ਕੋਈ ਕੱਲ੍ਹ ਨੂੰ ਫੇਰ ਬਹਿ ਗਿਆ ਜਾਂ ਪਰਸੋਂ ਨੂੰ ਉਹ ਬਹਿ ਗਏ, ਮੈਂ ਆਪਦਾ ਕੇਡਰ ਬਚਾਉਣਾ ਹੈ, ਮੈਂ ਆਪਦਾ ਕੇਡਰ ਬਚਾਉਣਾ ਹੈ, ਉਹ ਨਾ ਕਾਮਯਾਬ ਹੋ ਜਾਣ, ਇਹ ਨਾ ਕਾਮਯਾਬ ਹੋਣ। ਇਹ ਗੱਲਾਂ ਜਿਹੜੀਆਂ ਇਹ ਛੱਡਣੀਆਂ ਪੈਣੀਆਂ ਕਿ ਜਿਹੜਾ ਰੇਲ ਰੋਕਣਾ ਜਾਂ ਸੜਕ ਰੋਕਣਾ, ਇਹ ਜਿਹੜਾ ਟ੍ਰੈਂਡ ਹੈ, ਇਹਨੂੰ ਖਤਮ ਕਰਨ ਲਈ ਅੱਜ ਖਾਸ ਤੌਰ ਤੇ, ਵਿਸ਼ੇਸ਼ ਤੌਰ ਤੇ ਗੱਲ ਹੋਈ ਕਿ ਇਸ ਤਰ੍ਹਾਂ ਦੀ ਨੌਬਤ ਆਉਣੀ ਨਹੀਂ ਚਾਹੀਦੀ ਭਵਿੱਖ ਦੇ ਵਿੱਚ। ਸੋ ਇਹ ਕਰਨਾ ਕਿ ਲੋਕਾਂ ਨੂੰ ਤੰਗ ਕਰਕੇ ਹੀ ਸਰਕਾਰ ਨਾਲ ਗੱਲ ਕਰਾਂਗੇ, ਇਹ ਗੱਲ ਚੰਗੀ ਨਹੀਂ। ਜੇ ਮਿੱਲਾਂ ਜਿਹੜੀਆਂ ਨੇ ਉਹ ਕਮਾ ਰਹੀਆਂ ਨੇ, ਤਾਂ ਉਹਦੇ ਕਿਸਾਨ ਨੂੰ ਵੀ ਉਹਦਾ ਪੈਸਾ ਮਿਲਣਾ ਚਾਹੀਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਖੁਸ਼ਖਬਰੀ ਵੀ ਗੰਨਾ ਉਤਪਾਦਕਾਂ ਨੂੰ ਮਿਲੂਗੀ। ਕੋਈ ਕਹਿੰਦਾ ਜੀ ਇਹਨੂੰ ਕਿਵੇਂ ਬਚਾਓਗੇ, ਕੋਈ ਕਹਿੰਦਾ ਜੀ ਇਹ ਹਰਿਆਣੇ ਤੋਂ ਸਿੱਖੋ, ਹਰਿਆਣਾ ਪਤਾ ਨਹੀਂ ਕਿਹੜਾ ਸਵਿਟਜ਼ਰਲੈਂਡ ਬਣਾ ਲਿਆ। ਤੇ ਸਾਡਾ ਧੂੰਆਂ ਇੱਥੋਂ ਪਾਈਪਾਂ 'ਚ ਪਾ ਕੇ ਭੇਜਦੇ ਹਾਂ ਦਿੱਲੀ ਅਸੀਂ, ਤੇ ਹਰਿਆਣੇ ਦਾ ਵੀ ਤਾਂ ਧੂੰਆਂ ਹੈਗਾ। ਨਹੀਂ ਮੰਨਦੇ ਜੀ ਨਾ, ਹਰਿਆਣੇ ਤੋਂ ਸਿੱਖੋ। ਕੱਲ੍ਹ ਕਹਿੰਦੇ ਕੋਈ ਪਤਾ ਨਹੀਂ ਕਿਹੜੀ ਗੱਲ ਤੇ ਕਹਿੰਦੇ ਯੂਪੀ ਤੋਂ ਸਿੱਖੋ। ਅਸੀਂ ਕਿਹਾ ਜਿਹਾ ਇਹੋ ਜਿਹਾ ਨਹੀਂ ਕੀਤਾ ਜਿਹੜਾ ਹਰਿਆਣੇ ਨੇ ਕਰਤਾ। ਜੇ ਮੋਦੀ ਸਾਹਿਬ ਇਹ ਕਹਿੰਦੇ ਨੇ ਕਿ ਮੈਂ ਯੂਕਰੇਨ ਤੇ, ਮਤਲਬ ਰਸ਼ੀਆ ਦੀ ਮੈਂ ਜੰਗ ਰੁਕਵਾ ਕੇ ਮੈਂ ਆਪਣੇ ਬੰਦੇ ਕਢਾ ਲਏ, ਤੇ ਤਾਂ ਯਾਰ ਤਾਂ ਕੁਝ ਵੀ ਨਹੀਂ, ਫਿਰ ਸਾਨੂੰ ਬੁਲਾ ਲੈਣ ਸਾਰਿਆਂ ਨੂੰ। ਮੁੱਖ ਮੰਤਰੀ ਸਾਰੇ ਬੁਲਾ ਲਓ, ਰਾਜਸਥਾਨ ਦਾ ਮੁੱਖ ਮੰਤਰੀ ਬੁਲਾ ਲਓ ਤੇ ਪੰਜਾਬ ਦਾ ਬੁਲਾ ਲਓ, ਹਰਿਆਣੇ ਦਾ ਬੁਲਾ ਲਓ, ਯੂਪੀ ਦਾ ਬੁਲਾ ਲਓ, ਮਤਲਬ ਤੇ ਦੱਸੋ ਵੀ ਪਰਾਲੀ ਦਾ ਕੀ ਹੱਲ ਕਰੀਏ। ਇਹ ਤਾਂ ਕੋਈ ਧਮਕੀਆਂ ਵਾਲੀ ਗੱਲ ਤਾਂ ਨਹੀਂ ਹੁਣ ਸਕਦੀ ਕਿ ਐਮਐਸਪੀ ਖਤਮ ਕਰ ਦਿਆਂਗੇ ਜੀ, ਆਹ ਕਰ ਦਿਆਂਗੇ। ਓਏ ਇਦਾਂ ਕਿਵੇਂ ਹੋ ਜਾਊਗਾ ਐਮਐਸਪੀ ਖਤਮ ਕਰਕੇ? ਤੁਸੀਂ ਉਹਦਾ ਕੋਈ ਹੱਲ ਕੱਢੋ। ਗੰਨੇ ਨਾਲ ਸੰਬੰਧਿਤ ਕਿਸਾਨਾਂ ਦੀਆਂ ਮੁਸ਼ਕਲਾਂ, ਗੰਨਾ ਮਿੱਲਾਂ ਦੇ ਨਾਲ ਸੰਬੰਧਿਤ ਕਿਸਾਨਾਂ ਦੀਆਂ ਸਮੱਸਿਆਵਾਂ ਔਰ ਕਈ ਕਿਸਾਨ ਯੂਨੀਅਨਾਂ ਦੇ ਜਿਹੜੇ ਸੀਨੀਅਰ ਅਹੁਦੇਦਾਰ ਸਾਹਿਬਾਨ, ਸਾਡੇ ਅਫਸਰ ਸਾਹਿਬਾਨ, ਵਿੱਤ ਮੰਤਰੀ ਸਾਹਿਬ, ਅੱਜ ਅਸੀਂ ਉੱਥੇ ਕਾਫੀ ਅੱਛੇ ਮਾਹੌਲ ਦੇ ਵਿੱਚ, ਬਹੁਤ ਖੁਸ਼ਗਵਾਰ ਮਾਹੌਲ ਦੇ ਵਿੱਚ ਅੱਜ ਮੀਟਿੰਗ ਹੋਈ ਹੈ। ਔਰ ਪੰਜਾਬ ਇੱਕ ਐਸੀ ਸਟੇਟ ਹੈ ਜਿਹਦਾ ਕੁਝ ਦਿਨ ਪਹਿਲਾਂ ਤੱਕ ਇੰਡੀਆ ਦੇ ਵਿੱਚ ਸਭ ਤੋਂ ਬੈਸਟ ਰੇਟ ਗੰਨੇ ਦਾ 380 ਰੁਪਏ ਪਰ ਕੁਇੰਟਲ ਸੀ। ਆ ਕੁਝ ਦਿਨ ਪਹਿਲਾਂ 14 ਕੁ ਰੁਪਏ ਖੱਟਰ ਸਾਹਿਬ ਨੇ ਵਧਾਏ ਤਾਂ 386 ਹੋ ਗਿਆ ਉਹਨਾਂ ਦਾ। ਸਾਡੇ ਕੋਲੇ 16 ਗੰਨਾ ਮਿੱਲਾਂ ਨੇ ਜੀ, ਨੌ ਕੋਆਪਰੇਟਿਵ ਨੇ ਸਾਡੀਆਂ ਸਰਕਾਰ ਦੀਆਂ ਨੇ, ਸੱਤ ਪ੍ਰਾਈਵੇਟ। ਔਰ ਸਾਡੀ ਸਰਕਾਰ ਆਉਣ ਤੋਂ ਬਾਅਦ 700 ਕਰੋੜ ਰੁਪਈਆ ਅਸੀਂ ਜਿਹੜਾ ਸ਼ੂਗਰ ਕੇਨ ਡਿਪਾਰਟਮੈਂਟ ਦਾ ਸ਼ੂਗਰ ਫੈਡ ਡਿਪਾਰਟਮੈਂਟ ਦਾ ਅਸੀਂ ਦਿੱਤਾ, ਜੋ ਕਿ ਪੁਰਾਣੀ ਗਵਰਨਮੈਂਟ ਛੱਡ ਕੇ ਗਈ ਸੀ ਇੰਨਾ ਕਰਜ਼ਾ। ਸੋ 700 ਕਰੋੜ ਅਸੀਂ ਦਿੱਤਾ ਉਹ। ਇਸ ਵਕਤ ਪੰਜਾਬ ਸਰਕਾਰ ਨੇ ਕੋਈ ਪੈਸਾ ਨਹੀਂ ਦੇਣਾ ਸ਼ੂਗਰ ਫੈਡ ਦਾ। ਸਿਰਫ ਦੋ ਮਿੱਲਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਗੰਨੇ ਦਾ ਪੈਸਾ ਦੇਣਾ ਹੈ ਕਿਸਾਨਾਂ ਦਾ, 46 ਲੱਖ ਰੁਪਈਆ, ਤੇ ਇੱਕ ਧੂਰੀ ਦੀ ਮਿੱਲ ਹੈ 14 ਕਰੋੜ 86 ਲੱਖ ਰੁਪਈਆ, ਉਹ ਵੀ ਅਸੀਂ ਉਹਨਾਂ ਤੋਂ ਰਿਕਵਰ ਕਰ ਰਹੇ ਹਾਂ। ਪਿਛਲੇ ਦਿਨੀ ਤੁਸੀਂ ਸੁਣਿਆ ਹੋਣਾ, ਤੁਹਾਡੇ ਕੈਮਰੇ ਰਾਹੀਂ ਤੁਸੀਂ ਬੋਲਿਆ ਵੀ ਹੋਣਾ, ਦੱਸਿਆ ਵੀ ਹੋਣਾ, ਦਿਖਾਇਆ ਵੀ ਹੋਣਾ ਕਿ ਫਗਵਾੜੇ ਦੀ ਜਿਹੜੀ ਸ਼ੂਗਰ ਮਿੱਲ ਹੈ, ਉਹਦੇ ਜਿਹੜੇ ਮਾਲਕ ਸੀਗੇ ਉਹਨਾਂ ਤੇ ਪਰਚਾ ਵੀ ਹੋਇਆ ਤੇ ਉਹਨਾਂ ਦੀ ਪ੍ਰਾਪਰਟੀ ਅਟੈਚ ਵੀ ਕੀਤੀ ਹੈ, ਤੇ ਉਹ ਪ੍ਰਾਪਰਟੀ ਨੂੰ ਵੇਚ ਕੇ ਕਿਸਾਨਾਂ ਦਾ ਜਿਹੜਾ ਬਕਾਇਆ ਗੰਨੇ ਦਾ ਉਹ ਦਿੱਤਾ ਜਾਊਗਾ। ਸੋ ਅੱਜ ਬਹੁਤ ਵਧੀਆ ਮਾਹੌਲ 'ਚ ਗੱਲ ਹੋਈ ਹੈ। ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜਾ ਰੇਲ ਰੋਕਣਾ ਜਾਂ ਸੜਕ ਰੋਕਣਾ, ਇਹ ਜਿਹੜਾ ਟ੍ਰੈਂਡ ਹੈ, ਇਹਨੂੰ ਖਤਮ ਕਰਨ ਲਈ ਅੱਜ ਖਾਸ ਤੌਰ ਤੇ, ਵਿਸ਼ੇਸ਼ ਤੌਰ ਤੇ ਗੱਲ ਹੋਈ ਕਿ ਇਸ ਤਰ੍ਹਾਂ ਦੀ ਨੌਬਤ ਆਉਣੀ ਨਹੀਂ ਚਾਹੀਦੀ ਭਵਿੱਖ ਦੇ ਵਿੱਚ। ਗੱਲ ਕਰਨ ਦੇ ਹੋਰ ਬਹੁਤ ਸਾਰੇ ਮਾਧਿਅਮ ਨੇ, ਗੱਲ ਕਰਨ ਦੇ ਹੋਰ ਬਹੁਤ ਸਾਰੇ ਵੈਨਿਊ ਨੇ, ਜਿਵੇਂ ਕਿ ਪੰਜਾਬ ਭਵਨ ਹੈ। ਸੋ ਇਹ ਕਰਨਾ ਕਿ ਲੋਕਾਂ ਨੂੰ ਤੰਗ ਕਰਕੇ ਹੀ ਸਰਕਾਰ ਨਾਲ ਗੱਲ ਕਰਾਂਗੇ, ਇਹ ਗੱਲ ਚੰਗੀ ਨਹੀਂ। ਸੋ ਸਾਰੀਆਂ ਯੂਨੀਅਨਾਂ ਨੇ ਇਸ ਗੱਲ ਤੇ ਸਹਿਮਤੀ ਪ੍ਰਗਟ ਕੀਤੀ ਹੈ ਕਿ ਜੋ ਲੋਕਾਂ ਨੂੰ ਮੁਸ਼ਕਲਾਂ ਹੋਈਆਂ ਨੇ, ਉਹ ਭਵਿੱਖ ਦੇ ਵਿੱਚ ਨਹੀਂ ਆਉਣੀਆਂ ਚਾਹੀਦੀਆਂ ਜੀ। ਜਿੱਥੋਂ ਤੱਕ ਗੰਨੇ ਦੇ ਰੇਟ ਨੂੰ ਵਧਾਉਣ ਬਾਰੇ ਹੈ, ਪੰਜਾਬ ਹਮੇਸ਼ਾ ਹਰ ਗੱਲ 'ਚ ਟੌਪ ਤੇ ਰਿਹਾ ਹੈ ਤੇ ਵਾਅਦਾ ਕੀਤਾ ਹੈ, ਕਿਉਂਕਿ ਜੇ ਸਾਡੇ ਕੋਲੇ ਪੈਸਾ ਹੋਊਗਾ ਤਾਂ ਅਸੀਂ ਪਬਲਿਕ ਨੂੰ ਦੇ ਦਾਂਗੇ। ਔਰ ਖੇਤੀ ਕਿਉਂਕਿ ਧੁਰਾ ਹੈ ਸਾਡੇ ਪੰਜਾਬ ਦਾ, ਅਗਰੇਰੀਅਨ ਸਟੇਟ ਹੈ, ਤਾਂ ਫਿਰ ਜੇ ਮਿੱਲਾਂ ਜਿਹੜੀਆਂ ਨੇ ਉਹ ਕਮਾ ਰਹੀਆਂ ਨੇ ਤਾਂ ਉਹਦੇ ਕਿਸਾਨ ਨੂੰ ਵੀ ਉਹਦਾ ਪੈਸਾ ਮਿਲਣਾ ਚਾਹੀਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਖੁਸ਼ਖਬਰੀ ਵੀ ਗੰਨਾ ਉਤਪਾਦਕਾਂ ਨੂੰ ਮਿਲੂਗੀ ਰੇਟ ਦੇ ਰੂਪ ਦੇ ਵਿੱਚ, ਜਾਂ ਫਿਰ ਜੋ ਹੜ੍ਹਾਂ ਵੇਲੇ ਨੁਕਸਾਨ ਹੋਇਆ ਮੁਆਵਜ਼ੇ ਦੇ ਰੂਪ 'ਚ। ਸਾਰੇ ਅਧਿਕਾਰੀ ਮੇਰੇ ਨਾਲ ਅੱਜ ਮੌਜੂਦ ਸੀ ਉੱਥੇ। ਤੇ ਸਭ ਤੋਂ ਵਧੀਆ ਗੱਲ ਇਹ ਹੋਈ ਹੈ ਕਿ ਉਹਨਾਂ ਨੇ ਵਾਅਦਾ ਕੀਤਾ ਕਿ ਉਹ ਰੇਲਵੇ ਟਰੈਕ ਤਾਂ ਫ੍ਰੀ ਹੋ ਗਿਆ ਤੇ ਜਿਹੜੀ ਹਾਈਵੇ ਦਾ ਜਿਹੜਾ ਸਰਵਿਸ ਰੋਡ ਚੱਲ ਰਹੀ ਹੈ ਤੇ ਉਹ ਦੂਜਾ ਵੀ ਜਿਹੜਾ ਮੇਨ ਹਾਈਵੇ ਉਹ ਵੀ ਖੁੱਲ੍ਹ ਜੂਗਾ। ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਨੌਬਤ ਨਾ ਸਰਕਾਰ ਵਾਲੇ ਪਾਸਿਓਂ, ਨਾ ਹੀ ਕਿਸੇ ਵੀ ਸੰਗਠਨ ਵਾਲੇ ਪਾਸਿਓਂ, ਭਾਵੇਂ ਉਹ ਕਿਸਾਨ ਯੂਨੀਅਨਾਂ ਨੇ, ਭਾਵੇਂ ਉਹ ਕੋਈ ਮੁਲਾਜ਼ਮ ਜਥੇਬੰਦੀਆਂ ਨੇ, ਭਾਵੇਂ ਕੋਈ ਦੁਕਾਨਦਾਰ ਨੇ, ਵਪਾਰੀ ਨੇ, ਇਹ ਟ੍ਰੈਂਡ ਜਿਹੜਾ ਆਮ ਲੋਕਾਂ ਨੂੰ ਤੰਗ ਕਰਨ ਦਾ, ਉਹਦੇ ਨਾਲ ਦੇਖੋ ਆਮ ਲੋਕ ਹੀ ਫਿਰ ਉਹਨਾਂ ਸੰਗਠਨਾਂ ਦੇ ਵਿਰੁੱਧ ਹੋ ਜਾਂਦੇ ਨੇ ਕਿ ਸਾਨੂੰ ਕਿਉਂ ਤੰਗ ਕਰ ਰਹੇ ਹੋ, 3-3 4-4 ਘੰਟੇ ਪਿੰਡਾਂ ਵਿੱਚ ਦੀ ਲੰਘ ਰਹੇ ਨੇ। ਤਾਂ ਲੋਕ ਕਹਿੰਦੇ ਨੇ ਯਾਰ ਸਾਡਾ ਕੀ ਕਸੂਰ ਹੈ ਇਹਦੇ 'ਚ, ਲੋਕ ਕਹਿੰਦੇ ਨੇ ਯਾਰ ਹੋਰ ਇਹਨਾਂ ਦਾ ਕੀ ਕਰਦੇ ਨੇ ਇਦੋਂ ਵੱਧ ਜਿੰਨਾ ਹੋ ਰਿਹਾ। ਸੋ ਸਾਰੇ ਪੰਜਾਬ ਦੇ ਵਿੱਚ ਅਸੀਂ ਖੁਸ਼ਖਬਰੀ ਜਾਂ ਖੁਸ਼ਹਾਲੀ ਵਾਲਾ ਮਾਹੌਲ ਲੈ ਕੇ ਆਉਣਾ, ਨਾ ਕਿ ਇਹ ਕਿ ਕੋਈ ਕੱਲ੍ਹ ਨੂੰ ਫੇਰ ਬਹਿ ਗਿਆ ਜਾਂ ਪਰਸੋਂ ਨੂੰ ਉਹ ਬਹਿ ਗਏ, ਮੈਂ ਆਪਦਾ ਕੇਡਰ ਬਚਾਉਣਾ ਹੈ, ਮੈਂ ਆਪਦਾ ਕੇਡਰ ਬਚਾਉਣਾ, ਉਹ ਨਾ ਕਾਮਯਾਬ ਹੋ ਜਾਣ, ਇਹ ਨਾ ਕਾਮਯਾਬ ਹੋਣ। ਇਹ ਗੱਲਾਂ ਜਿਹੜੀਆਂ ਇਹ ਛੱਡਣੀਆਂ ਪੈਣੀਆਂ। ਪੰਜਾਬ ਨੇ ਨੰਬਰ 1 ਸੂਬਾ ਬਣਨਾ ਤਾਂ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਪਊਗਾ। ਸੋ ਅੱਜ ਗੰਨਾ ਉਤਪਾਦਕਾਂ ਨਾਲ ਗੱਲ ਹੋਈ ਹੈ, ਯੂਨੀਅਨਾਂ ਦੇ ਲੀਡਰ ਨਾਲ ਵੀ ਗੱਲ ਹੋਈ ਹੈ। ਕੱਲ੍ਹ ਨੂੰ ਅਸੀਂ ਜਿਹੜੇ ਮਿਲਰਸ ਨੇ ਉਹਨਾਂ ਨੂੰ ਬੁਲਾਵਾਂਗੇ ਤੇ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਤੁਹਾਡਾ ਕਿੰਨਾ, ਕਿਉਂਕਿ ਅੱਜ ਕੱਲ੍ਹ ਗੰਨੇ ਤੋਂ ਇਕੱਲੀ ਖੰਡ ਨਹੀਂ ਬਣਦੀ, ਗੰਨੇ ਤੋਂ ਐਥੇਨੋਲ, ਹੋਰ ਬਹੁਤ ਸਾਰੇ ਪ੍ਰੋਡਕਟ ਬਣਨ ਲੱਗ ਗਏ ਖੰਡ ਦੇ ਇਲਾਵਾ। ਸੋ ਇਸ ਕਰਕੇ ਜੇ ਉਹਨਾਂ ਨੂੰ ਪ੍ਰੋਫਿਟ ਹੋ ਰਿਹਾ, ਉਹਨਾਂ ਦਾ ਪ੍ਰੋਫਿਟ ਵੀ ਨਹੀਂ ਅਸੀਂ ਘਟਾਉਣਾ ਚਾਹੁੰਦੇ, ਕਿਉਂਕਿ ਉਹ ਜੇ ਗੰਨਾ ਹੀ ਨਹੀਂ ਬੀਜੂਗਾ ਕੋਈ ਤਾਂ ਮਿੱਲਾਂ ਕਿਵੇਂ ਚਲਾਉਣਗੇ? ਤਾਂ ਉਹਦੇ ਨਾਲ ਉਹਨਾਂ ਨੂੰ ਜਿਸ ਤਰ੍ਹਾਂ ਹੀ ਮਾਰਕਫੈਡ ਹੈ, ਜੇ ਅਸੀਂ ਮਾਰਕਫੈਡ ਨੂੰ ਉੱਪਰ ਲੈ ਕੇ ਜਾਂਦੇ ਹਾਂ ਤਾਂ ਜਿਹੜੇ ਸਾਡੇ ਵੇਰਕਾ ਵਾਲੇ ਜਿਹੜੇ ਸਾਡੇ ਕਿਸਾਨ ਨੇ ਡੇਅਰੀ ਵਾਲੇ, ਉਹਨਾਂ ਨੂੰ ਫਾਇਦਾ ਹੁੰਦਾ, ਕਿਉਂਕਿ ਉਹ ਉਹਦੇ ਵਿੱਚ ਉਹ ਸੁਸਾਇਟੀ ਦੇ ਵਿੱਚ ਉਹਦੇ ਪਾਰਟਨਰ ਨੇ ਉਹ। ਸੋ ਇਸ ਕਰਕੇ ਸਰਕਾਰ ਕਦੇ ਵੀ, ਖਾਸ ਤੌਰ ਤੇ ਪੰਜਾਬ ਸਰਕਾਰ ਕਦੇ ਵੀ ਕੋਈ ਪੈਸਾ ਲੋਕਾਂ ਤੋਂ ਲੁਕਾਉਂਦੀ ਨਹੀਂ, ਭਾਵੇਂ ਉਹ ਬਿਜਲੀ ਦੇ ਬਿੱਲ ਮਾਫ ਕਰਨ ਦੇ ਰੂਪ 'ਚ, ਭਾਵੇਂ ਆਮ ਆਦਮੀ ਕਲੀਨਿਕਾਂ ਦੇ ਰੂਪ 'ਚ, ਮੁਫਤ ਦਵਾਈਆਂ ਦੇ ਰੂਪ 'ਚ, ਭਾਵੇਂ ਉਹ ਰੋਜ਼ਗਾਰ ਦੇਣ ਦੇ ਰੂਪ 'ਚ, ਭਾਵੇਂ ਉਹ ਇੱਥੇ ਨਵੇਂ ਰੋਜ਼ਗਾਰ ਦੇ ਮੌਕੇ ਪ੍ਰਾਈਵੇਟ ਸੈਕਟਰ 'ਚ ਪੈਦਾ ਕਰਨ ਦੇ ਰੂਪ 'ਚ, ਭਾਵੇਂ ਉਹ ਜਿਸ ਤਰੀਕੇ ਨਾਲ ਵੀ ਲੋਕਾਂ ਨੂੰ ਹੈਲਪ ਚਾਹੀਦੀ ਹੈ, ਸਹੂਲਤ ਚਾਹੀਦੀ ਹੈ, ਅਸੀਂ ਲੋਕਾਂ ਦਾ ਪੈਸਾ ਲੋਕਾਂ ਤੇ ਲਾਉਣ ਤੋਂ ਕਦੇ ਗੁਰੇਜ਼ ਨਹੀਂ ਕਰਦੇ। ਸੋ ਬੜੇ ਵਧੀਆ ਮਾਹੌਲ 'ਚ ਗੱਲ ਹੋਈ ਹੈ ਔਰ ਇੱਕ ਦੋ ਦਿਨਾਂ ਬਾਅਦ ਜਿਹੜਾ ਸਾਰੀਆਂ ਮੀਟਿੰਗਾਂ ਕਰਕੇ ਤੇ ਇਹਦਾ ਮਤਲਬ ਹੱਲ ਤਾਂ ਨਿਕਲ ਹੀ ਗਿਆ, ਮਤਲਬ ਕੁਛ ਜਿਹੜੀਆਂ ਨਵੀਆਂ ਅਨਾਉਂਸਮੈਂਟਸ ਜਿਹੜੀਆਂ ਉਹ ਹੋ ਜਾਣਗੀਆਂ। ਹਾਂਜੀ, ਕੱਲ੍ਹ
ਸਰ, ਨੈਸ਼ਨਲ ਹਾਈਵੇ ਕਿੰਨੀ ਦੇਰ ਫ੍ਰੀ?
ਉਹ ਵੀ ਨਾਲ ਹੀ ਹੈ ਜੀ।
ਸੀਐਮ ਸਾਹਿਬ, ਪਹਿਲਾਂ ਵੀ ਚਰਚਾ ਸਰਕਾਰ 'ਚ ਚੱਲ ਰਹੀ ਸੀ ਕਿ ਗੰਨੇ ਦੇ ਰੇਟ ਵਧਾਏ ਜਾਣਗੇ, ਕ੍ਰੈਡਿਟ ਵਾਰ ਦਾ ਚੱਕਰ ਲੱਗ ਰਿਹਾ?
ਨਹੀਂ ਜੀ, ਦੇਖੋ ਮੈਂ ਕਿਸੇ ਨੂੰ ਐ ਕ੍ਰੈਡਿਟ ਵਾਰ ਨਹੀਂ ਕਹਿੰਦਾ। ਦੇਖੋ ਗੰਨੇ ਦੇ ਰੇਟ ਇਦਾਂ ਨਹੀਂ ਹੁੰਦਾ ਕਿ ਜੇ ਉਹਨੇ ਵਧਾਤੇ ਤੇ ਉਹ ਉੱਤਰਾਖੰਡ 'ਚ 340 ਰੁਪਏ ਹੈ।
ਨਹੀਂ, ਜਿਹੜੇ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਅਸੀਂ ਲਾਗੂ ਕਰਾਏ ਆ ਸਰਕਾਰ ਤੋਂ।
ਨਹੀਂ। ਨਹੀਂ, ਅੱਜ ਕਿਹੜਾ ਕੋਈ ਮੈਂ ਅਨਾਉਂਸ ਕਰ ਰਿਹਾ ਫਿਰ?
ਲਾਗੂ ਤਾਂ ਸਰਕਾਰ ਕਰੂਗੀ। ਮਤਲਬ ਕੋਈ ਇਹ ਨਾ ਕੋਈ ਕਹੇ ਕਿ ਅਸੀਂ ਸੜਕਾਂ ਰੋਕ ਕੇ ਜਾਂ ਰੇਲਾਂ ਰੋਕ ਕੇ ਅਸੀਂ ਜਿਹੜਾ ਉਹ ਵਧਾ ਲਏ ਜਾਂ ਅਸੀਂ ਜਿੱਤ ਗਏ। ਇੱਥੇ ਕੋਈ ਜਿੱਤਣ ਹਾਰਨ ਦੀ ਲੜਾਈ ਨਹੀਂ ਸੀ ਅੱਜ। ਅੱਜ ਵੀ ਕੋਈ ਜਿੱਤਿਆ ਹਾਰਿਆ ਨਹੀਂ, ਸਾਡੇ ਹੀ ਨੇ ਵੀ। ਖੇਤੀ ਕਰਨ ਵਾਲੇ ਕੌਣ ਨੇ? ਸਾਡੇ ਛੋਟੇ ਭੈਣ ਭਾਈ, ਭਰਾ, ਮਾਵਾਂ, ਚਾਚੇ, ਤਾਏ, ਬਾਪੂ ਸਾਡੇ ਹੀ ਨੇ ਉਹ। ਸੋ ਕੋਈ ਜਿੱਤਣ ਹਾਰਨ ਦੀ ਲੜਾਈ ਨਹੀਂ ਹੈਗੀ ਕਿ ਅੱਜ ਕੌਣ ਜਿੱਤ ਗਿਆ ਜੀ, ਅੱਜ ਕਿਹਨੇ ਕੀ ਕਹਿਤਾ ਜੀ, ਅੱਜ ਇਹਨਾਂ ਨੇ ਐਂ ਕਹਿਤਾ ਜੀ, ਜਾਂ ਕੋਈ।
ਸਾਂਝਾ ਮੋਰਚਾ ਨੇ ਕਿਹਾ ਕਿ ਉਹ 2 ਦਿਨ ਬਾਅਦ ਉਰੇ ਆ ਰਹੇ ਨੇ, ਤਦ ਤੱਕ ਆਉਣਗੇ।
ਹਾਂਜੀ।
ਸਾਂਝਾ ਮੋਰਚਾ ਨੇ ਸੈਂਟਰ ਦੇ ਖਿਲਾਫ,
26, 27, 28, 32 ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਉਹ 26, 27, 28।
ਉਹ ਤਾਂ ਜੀ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ ਉਹਨਾਂ ਦੀਆਂ, ਕੇਂਦਰ ਨਾਲ ਸੰਬੰਧਿਤ ਮੰਗਾਂ ਲੈ ਕੇ ਆ ਰਹੇ ਹੁਣ।
ਪਰਾਲੀ ਸਾੜਨ ਨੂੰ ਲੈ ਕੇ ਵੀ ਕਹਿ ਰਹੇ, ਕਹਿੰਦੇ ਜਿਹੜੇ ਪਰਾਲੀ ਸਾੜਨ ਨੂੰ ਲੈ ਕੇ ਜਿਹੜੇ ਮਾਮਲੇ ਦਰਜ ਕੀਤੇ ਗਏ ਨੇ, ਕਹਿੰਦੇ ਨੇ ਉਹ FIR ਜਿਹੜੀਆਂ ਨੇ ਕੈਂਸਲ ਕੀਤੀਆਂ ਜਾਣ, ਜਿਹੜੇ ਮਾਮਲੇ।
ਉਹ ਮਾਮਲੇ ਤਾਂ ਸੁਪਰੀਮ ਕੋਰਟ ਤੱਕ ਫਿਰਦੇ ਆ ਜੀ, ਇਹ ਤਾਂ ਪਰਾਲੀ ਦਾ ਮਾਮਲਾ ਤਾਂ ਸਬ ਜੁਡਿਸ ਹੈ। ਕੋਈ ਕਹਿੰਦਾ ਜੀ ਇਹਨੂੰ ਕਿਵੇਂ ਬਚਾਓਗੇ, ਕੋਈ ਕਹਿੰਦਾ ਜੀ ਹਰਿਆਣੇ ਤੋਂ ਸਿੱਖੋ, ਹਰਿਆਣਾ ਪਤਾ ਨਹੀਂ ਕਿਹੜਾ ਸਵਿਟਜ਼ਰਲੈਂਡ ਬਣਾ ਲਿਆ। ਮਤਲਬ ਕਿ ਸਾਡਾ ਧੂੰਆਂ ਇੱਥੋਂ ਪਾਈਪਾਂ 'ਚ ਪਾ ਕੇ ਭੇਜਦੇ ਹਾਂ ਦਿੱਲੀ ਅਸੀਂ, ਤੇ ਹਰਿਆਣੇ ਦਾ ਵੀ ਤਾਂ ਧੂੰਆਂ ਹੈਗਾ। ਨਹੀਂ ਮੰਨਦੇ ਜੀ, ਨਾ ਹਰਿਆਣੇ ਤੋਂ ਸਿੱਖੋ। ਕੱਲ੍ਹ ਕਹਿੰਦੇ ਕੋਈ ਪਤਾ ਨਹੀਂ ਕਿਹੜੀ ਗੱਲ ਤੇ ਕਹਿੰਦੇ ਯੂਪੀ ਤੋਂ ਸਿੱਖੋ। ਅਸੀਂ ਕਿਹਾ ਜਿਹਾ ਇਹੋ ਜਿਹਾ ਨਹੀਂ ਕੀਤਾ ਜਿਹੜਾ ਹਰਿਆਣੇ ਨੇ ਕਰਤਾ। ਇਹ ਨਾਰਥ ਇੰਡੀਆ ਦੀ ਨਹੀਂ, ਮੈਂ ਕਹਿੰਦਾ ਅਸੀਂ ਮੱਧ ਪ੍ਰਦੇਸ਼ 'ਚ ਗਏ ਸੀਗੇ, ਮੱਧ ਪ੍ਰਦੇਸ਼ 'ਚ ਵੀ ਪਰਾਲੀ ਨੂੰ ਅੱਗ ਲੱਗੀ ਹੋਈ ਸੀ। ਇਹ ਪੂਰੇ ਸੈਂਟਰਲ ਤੇ ਨਾਰਥ ਇੰਡੀਆ ਦੀ ਪ੍ਰੋਬਲਮ ਹੈ। ਇਹਦੇ ਵਾਸਤੇ ਮੋਦੀ ਸਾਹਿਬ ਨੂੰ ਅੱਗੇ ਆਉਣਾ ਚਾਹੀਦਾ। ਜੇ ਮੋਦੀ ਸਾਹਿਬ ਇਹ ਕਹਿੰਦੇ ਨੇ ਕਿ ਮੈਂ ਯੂਕਰੇਨ ਤੇ ਮਤਲਬ ਰਸ਼ੀਆ ਦੀ ਮੈਂ ਜੰਗ ਰੁਕਵਾ ਕੇ ਮੈਂ ਆਪਣੇ ਬੰਦੇ ਕਢਾ ਲਏ, ਤੇ ਤਾਂ ਯਾਰ ਤਾਂ ਕੁਝ ਵੀ ਨਹੀਂ, ਫਿਰ ਸਾਨੂੰ ਬੁਲਾ ਲੈਣ ਸਾਰਿਆਂ ਨੂੰ, ਮੁੱਖ ਮੰਤਰੀ ਸਾਰੇ ਬੁਲਾ ਲਓ, ਰਾਜਸਥਾਨ ਦਾ ਮੁੱਖ ਮੰਤਰੀ ਬੁਲਾ ਲਓ ਤੇ ਪੰਜਾਬ ਦਾ ਬੁਲਾ ਲਓ, ਹਰਿਆਣੇ ਦਾ ਬੁਲਾ ਲਓ, ਯੂਪੀ ਦਾ ਬੁਲਾ ਲਓ, ਮੱਧ ਤੇ ਦੱਸੋ ਵੀ ਪਰਾਲੀ ਦਾ ਕੀ ਹੱਲ ਕਰੀਏ। ਇਹ ਤਾਂ ਕੋਈ ਧਮਕੀਆਂ ਵਾਲੀ ਗੱਲ ਤਾਂ ਨਹੀਂ ਹੁਣ ਸਕਦੀ ਕਿ MSP ਖਤਮ ਕਰ ਦਿਆਂਗੇ ਜੀ, ਆਹ ਕਰ ਦਿਆਂਗੇ। ਓਏ ਇਦਾਂ ਕਿਵੇਂ ਹੋ ਜਾਊਗਾ MSP ਖਤਮ ਕਰਕੇ? ਤੁਸੀਂ ਉਹਦਾ ਕੋਈ ਹੱਲ ਕੱਢੋ। ਹੱਲ ਅਸੀਂ ਤਾਂ ਦੱਸਿਆ ਹੋਇਆ ਸੀ ਪਹਿਲਾਂ ਕਿ ਹੱਲ ਇੱਕੋ ਹੀ ਹੈ ਕਿ ਜਿਵੇਂ ਸੁਪਰੀਮ ਕੋਰਟ ਨੇ ਵੀ ਇਹ ਕਿਹਾ ਕਿ ਪੈਸੇ ਦਿਓ ਜਾਂ ਫਿਰ ਕ੍ਰੌਪ ਡਾਈਵਰਸਿਫਿਕੇਸ਼ਨ ਆ ਜੇ। ਜੇ ਅਸੀਂ ਬਦਲਾਂਗੇ, ਜੇ ਆਪਾਂ ਕੋਈ ਫਸਲ ਬਦਲਾਂਗੇ, ਫਰਜ਼ ਕਰ ਲਓ ਅਸੀਂ ਕਹਿਤਾ ਕਿ ਆਪਦੀ ਅੱਧੀ ਜ਼ਮੀਨ ਤੇ 50% ਤੇ ਤੁਸੀਂ ਕੋਈ ਹੋਰ ਫਸਲ ਲਾ ਲਓ, ਕਿਸੇ ਨੇ ਸੂਰਜਮੁਖੀ ਲਾ ਲਈ, ਕਿਸੇ ਨੇ ਮੱਕੀ ਬੀਜ ਲਈ, ਠੀਕ ਹੈ ਨਾ, ਕੋਈ ਵੀ ਫਸਲ ਬੀਜ ਲਈ ਉਸ ਇਲਾਕੇ ਦੀ ਉਪਜਾਊ ਸ਼ਕਤੀ ਮੁਤਾਬਕ। ਹੁਣ ਜਿੰਨੇ ਉਹਨੂੰ ਝੋਨੇ ਚੋਂ ਬਚਦੇ ਆ, 5 ਕਿੱਲੇ ਉਹਨੇ ਝੋਨੇ ਦੇ ਲਾ ਲਏ, ਜਿੰਨੇ ਉਹਨੂੰ 5 ਕਿੱਲੇ ਝੋਨੇ ਚੋਂ ਪੈਸੇ ਬਚੇ, ਓਨੇ ਹੀ ਉਹਨੂੰ ਉਹਨਾਂ 5 ਕਿੱਲਿਆਂ ਚੋਂ ਬਚਣੇ ਚਾਹੀਦੇ ਆ। ਇਹਦੇ ਵਾਸਤੇ ਪੰਜਾਬ ਸਰਕਾਰ ਇਸ ਲਈ ਵੀ ਤਿਆਰ ਹੈ ਕਿ ਜੇ ਉਹਨੂੰ 5 ਕਿੱਲੇ ਝੋਨੇ ਚੋਂ 1.5 ਲੱਖ ਰੁਪਇਆ ਬਚ ਗਿਆ, ਕੁੱਲ 30,000 ਰੁਪਇਆ ਚਲੋ ਇੱਕ ਕਿੱਲੇ ਦਾ ਬਚ ਗਿਆ, ਚਲੋ ਇੱਕ ਫਿਗਰ ਲਾ ਲੈਂਦੇ ਹਾਂ, ਤੇ ਦੂਜੀਆਂ ਫਸਲਾਂ ਬੀਜ ਕੇ ਉਹਨੂੰ 1,10,000 ਬਣਿਆ, ਅਸੀਂ 40,000 ਰੁਪਇਆ ਪੇ ਕਰਨ ਨੂੰ ਵੀ ਤਿਆਰ ਹਾਂ, ਤਾਂ ਕਿ ਉਹ ਦੁਬਾਰਾ ਝੋਨੇ ਵੱਲ ਨੂੰ ਨਾ ਆਵੇ। ਨਹੀਂ ਤਾਂ ਫਿਰ ਅਗਲੀ ਵਾਰ ਫਿਰ ਝੋਨਾ ਲਾਊਗਾ, ਉਹ ਕਹੂਗਾ ਮੇਰੇ ਤੇ ਤਜਰਬੇ ਕਿਉਂ ਕਰਦੇ ਹੋ, ਮੈਨੂੰ ਤੁਸੀਂ ਕਰਕੇ ਦੱਸੋ ਕੀ ਹੁੰਦਾ ਹੈ। ਸੋ ਸਰਕਾਰ ਹਮੇਸ਼ਾ ਇਸ ਗੱਲ ਦੀ ਹੈ ਜੋ ਹੈ ਕਿ ਅਸੀਂ ਆਪਣਾ ਵਾਤਾਵਰਨ ਨਾ ਖਰਾਬ ਕਰੀਏ, ਅਸੀਂ ਜਿਹੜੇ ਆ ਅਕਤੂਬਰ ਨਵੰਬਰ ਮਹੀਨੇ ਜਿਹੜੇ ਨੇ ਉਹ ਕਿੰਨੀਆਂ ਬਿਮਾਰੀਆਂ ਵੱਧਦੀਆਂ ਨੇ, ਖਾਸ ਤੌਰ ਤੇ ਸਾਹ ਨਾਲ, ਫੇਫੜਿਆਂ ਨਾਲ ਸੰਬੰਧਿਤ ਛੋਟੇ ਛੋਟੇ ਬੱਚੇ ਜਾਂ ਐਕਸੀਡੈਂਟ ਹੁੰਦੇ ਨੇ, ਕਿੰਨੀਆਂ ਜਾਈ ਮੌਤਾਂ ਹੁੰਦੀਆਂ ਨੇ। ਸੋ ਸਰਕਾਰ ਵੱਲੋਂ ਸਹੂਲਤਾਂ ਵਾਲੇ ਪਾਸੇ ਕੋਈ ਕਮੀ ਨਹੀਂ ਆਊਗੀ।
ਸਰ, ਸੈਸ਼ਨ ਨੂੰ ਲੈ ਕੇ ਸੁਪਰੀਮ ਕੋਰਟ ਨੇ ਕਹਿਤਾ ਕਿ ਲੀਗਲ ਹੈ ਸੈਸ਼ਨ। ਚਾਰ ਬਿੱਲ ਤੁਸੀਂ ਪਾਸ ਕਰਕੇ ਭੇਜੇ, ਚਾਂਸਲਰ ਨੂੰ ਲੈ ਕੇ, ਡੀਜੀਪੀ ਪੰਜਾਬ ਨੂੰ ਲੈ ਕੇ ਔਰ ਐਸਜੀਪੀਸੀ ਨੂੰ ਲੈ ਕੇ, ਏਡਡ ਕਾਲਜਾਂ ਨੂੰ ਲੈ ਕੇ, ਪਰ ਹਾਲੇ ਤੱਕ ਗਵਰਨਰ ਪੰਜਾਬ ਦੇ ਵੱਲੋਂ ਬਿੱਲ ਪਾਸ
ਹਜੇ ਕੱਲ ਡਿਟੇਲ ਦੇ ਵਿੱਚ ਆਰਡਰ ਆਇਆ ਮਾਨਯੋਗ ਸੁਪਰੀਮ ਕੋਰਟ ਦਾ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਇਹਨਾਂ ਬਿੱਲਾਂ ਤੇ as soon as possible governor ਫੈਸਲਾ ਲੈਣ। ਅਸੀਂ ਵੀ ਇੱਕ ਲੈਟਰ ਲਿਖਿਆ ਕਿ ਗਵਰਨਰ ਜਿਹੜੇ ਇਹ, ਕਿਉਂਕਿ ਹੁਣ ਤਾਂ ਇਹ ਸੈਸ਼ਨ ਲੀਗਲ ਹੈ ਨਾ, ਪਹਿਲਾਂ ਤਾਂ ਕਹੇ ਸੀ ਇਲੀਗਲ ਹੈ 19 ਤੇ 20 ਜੂਨ ਵਾਲਾ, ਤੇ ਫੈਸਲਾ ਮੈਨੂੰ ਉਮੀਦ ਹੈ ਕਿ ਗਵਰਨਰ ਸਾਹਿਬ ਜਲਦੀ ਫੈਸਲਾ ਲੈਣਗੇ ਤਾਂ ਕਿ ਇੱਕ ਚੁਣੀ ਹੋਈ ਗਵਰਨਮੈਂਟ ਆਪਣਾ ਜੋ ਵਿਧਾਨਿਕ ਤੇ ਸੰਵਿਧਾਨਿਕ ਅਧਿਕਾਰ ਹੈ ਉਹਦੀ ਵਰਤੋਂ ਕਰ ਸਕੇ।
ਸੀਐਮ, ਕਿਸਾਨ ਕਹਿ ਰਹੇ ਨੇ ਕਿ ਮੁੱਖ ਮੰਤਰੀ ਟਵੀਟ ਕਰ ਰਹੇ ਨੇ ਕਿ ਕਿਸਾਨ ਲੋਕਾਂ ਨੂੰ ਤੰਗ ਕਰਨ ਲਈ ਧਰਨਾ ਲਾਉਂਦੇ ਨੇ, ਪਰ ਉਹਨਾਂ ਕੋਈ ਫੋਟੋਆਂ ਜਾਰੀ ਕੀਤੀਆਂ ਨੇ ਕਿ ਹਰਪਾਲ ਚੀਮਾ ਜੀ ਵੀ ਧਰਨਿਆਂ 'ਚ ਆਉਂਦੇ ਨੇ, ਖੁਦ ਮੁੱਖ ਮੰਤਰੀ ਧਰਨਿਆਂ 'ਚ ਆਉਂਦੇ ਨੇ। ਉਸ ਸਮੇਂ ਧਰਨੇ ਲਗਾਉਣੇ ਠੀਕ ਸੀ, ਅੱਜ ਮੁੱਖ ਮੰਤਰੀ ਕਿਸ ਬਿਹਾਫ ਤੇ ਕਹਿੰਦੇ ਧਰਨੇ ਲਾਉਣੇ ਗਲਤ ਸੀ?
ਮੈਂ ਕਦੋਂ ਕਿਹਾ ਜੀ ਧਰਨੇ ਲਾਉਣੇ ਗਲਤ ਨੇ ਜੀ? ਮੈਂ ਕਿਹਾ ਲੋਕਾਂ ਨੂੰ ਆਪਦੇ ਵਿਰੁੱਧ ਨਾ ਕਰੋ। ਧਰਨਾ ਲਾਉਣ ਦਾ ਤਰੀਕਾ ਹੁੰਦਾ ਨਾ ਜੀ, ਧਰਨਾ ਲਾਉਣ ਦਾ ਤਰੀਕਾ। ਤੁਸੀਂ ਲੋਕਾਂ ਨੂੰ ਐਂਬੂਲੈਂਸਾਂ ਰੋਕ ਕੇ ਜਾਂ ਤੁਸੀਂ ਆਮ ਲੋਕਾਂ ਨੂੰ ਤੰਗ ਕਰਕੇ ਤਾਂ ਕੀ ਖੱਟਣਗੇ? ਉਹਦੇ ਨਾਲ ਕ੍ਰੈਡੀਬਿਲਟੀ ਘਟਦੀ ਹੈ। Not only, ਮੈਂ ਦੁਨੀਆ ਦੀ ਗੱਲ ਨਹੀਂ ਕਰਦਾ, ਭਾਵੇਂ ਕੋਈ ਨੇਤਾ ਹੋਵੇ, ਭਾਵੇਂ ਕੋਈ ਹੋਰ ਸੰਗਠਨ ਹੋਵੇ, ਲੋਕਾਂ ਤੋਂ ਬਿਨਾਂ ਨਹੀਂ ਚੱਲ ਸਕਦਾ। ਜੇ ਤੁਸੀਂ ਲੋਕਾਂ ਨੂੰ ਹੀ ਤੰਗ ਕਰਕੇ ਲੋਕਾਂ ਨੂੰ ਕਹੋਗੇ, ਜਿਹੜੇ 4 ਘੰਟੇ ਸੜਕਾਂ ਲੱਭ ਲੱਭ ਕੇ ਪਿੰਡਾਂ ਵਿੱਚ ਦੀ ਗਏ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਜੀ, ਕਿਸੇ ਦੀ ਕੋਈ ਇੰਟਰਵਿਊ ਸੀ, ਕਿਸੇ ਦਾ ਕੁਛ ਸੀ, ਉਹ ਕਹਿੰਦੇ ਅਸੀਂ ਕੀ ਲੈਣਾ ਇਹਨਾਂ ਗੱਲਾਂ ਤੋਂ। ਜਾਂ ਤਾਂ ਹੋਵੇ ਨਾ ਕਿ ਸਰਕਾਰ ਇੰਨੀ ਅੜੀਅਲ ਹੋਈ ਪਈ ਹੈ ਕਿ ਮੰਨਦੇ ਹੋ ਨਹੀਂ, ਮਿਲਦੇ ਹੀ ਨਹੀਂ। ਮੇਰੇ ਖਿਆਲ ਸਾਡੇ ਤੋਂ ਬਾਅਦ ਤਾਂ ਕੋਈ ਮਿਲਦਾ ਨਹੀਂ। ਅਸੀਂ ਤਾਂ ਉਹਨਾਂ ਦੇ ਨਾਲ ਹੀ ਰਹਿੰਦੇ ਹਾਂ, ਸਾਡੇ ਹੀ ਆ। ਅਸੀਂ ਤਾਂ ਹਰ ਰੋਜ਼ ਮੈਂ ਤਾਂ ਅੱਜ ਵੀ ਕਿਹਾ ਉਹਨਾਂ ਨੂੰ ਕਿ ਬਿਨਾਂ ਧਰਨੇ ਤੋਂ ਵੀ ਆ ਲਿਆ ਕਰੋ ਕਦੇ, ਚਾਹ ਚੂ ਪਾਣੀ ਪੀ ਲਿਆ ਕਰੋ।
ਸੀਐਮ ਸਰ, ਇੱਕ ਨਾ ਕਿਸਾਨਾਂ ਦੀ ਸ਼ਿਕਾਇਤ ਹੈ, ਉਹ ਕਹਿੰਦੇ ਅਸੀਂ ਪਰਾਲੀ ਦਾ ਮਸਲਾ ਹੱਲ ਕਰਨ ਦੇ ਲਈ ਜਿਹੜਾ ਆ ਉਹ ਸਾਰੀਆਂ ਚੀਜ਼ਾਂ ਕੱਢ ਲਈਆਂ। ਕਹਿੰਦੇ ਕਿ ਪਰਾਲੀ ਦਾ ਮਸਲਾ ਜਿਹੜਾ ਆ ਉਹ ਮਲਚਿੰਗ ਦੀ ਟੈਕਨੀਕ ਦੇ ਨਾਲ ਹੱਲ ਕੀਤਾ ਜਾ ਸਕਦਾ ਹੈ ਕਹਿੰਦੇ, ਲੇਕਿਨ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਇੰਟਿਸਟ ਜਿਹੜੇ ਨਾ ਸੁਣਦੇ ਨਹੀਂ ਪਏ।
ਦੇਖੋ ਜੀ, ਪਤਾ ਕੀ ਹੈ, ਦੇਖੋ ਜੀ, ਕੱਲ ਨੂੰ ਤੁਸੀਂ ਇਹ ਕਹੋਗੇ ਕਿ ਪੰਜਾਬ ਆਪਦਾ ਨਵਾਂ ਸੂਰਜ ਲੈ ਆਵੇ, ਹੈਨਾ?
ਉੱਤੇ ਕੀ ਕੀਤਾ
ਹੁਣ ਹਵਾ ਤੇ ਕੁਦਰਤ ਤੇ ਜ਼ੋਰ ਥੋੜੀ ਚੱਲਦਾ ਜੀ। ਪਹਿਲਾਂ ਤਾਂ 8 ਜੁਲਾਈ ਨੂੰ ਕਦੇ ਹਾੜ੍ਹ ਹੀ ਨਹੀਂ ਆਏ ਸੀਗੇ ਜੀ। ਪਹਿਲਾਂ ਤਾਂ ਸਾਡੇ ਮੌਨਸੂਨ ਦਾ ਟਾਈਮ ਜਿਹੜਾ ਉਹ 31 ਜੁਲਾਈ ਤਾਂ ਅਗਸਤ ਦੇ ਪਹਿਲੇ ਹਫ਼ਤੇ ਹੁੰਦਾ ਸੀ। ਕੁਦਰਤ ਹੈ ਜੀ, ਕਦੇ ਗਰਮੀ ਪਹਿਲਾਂ ਪੈ ਗਈ, ਕਦੇ ਸਰਦੀ ਪਹਿਲਾਂ ਪੈ ਗਈ। ਕੁਦਰਤ ਦੇ ਮੁਤਾਬਕ ਤਾਂ ਚੱਲਣਾ ਪਊਗਾ ਨਾ ਜੀ। ਹੁਣ ਕੁਦਰਤ ਤੋਂ ਵੱਡਾ ਤਾਂ ਕੋਈ ਹੋ ਨਹੀਂ ਸਕਦਾ। ਹਾਂ, ਉਦੋਂ ਕੁਦਰਤ ਨਾਲ ਕੋਈ ਨੁਕਸਾਨ ਹੋਇਆ, ਕੋਈ ਹੋਇਆ, ਉਹ ਸਰਕਾਰਾਂ ਕਰ ਸਕਦੀਆਂ ਜੋ ਆਪਦੇ ਆਪਦੇ ਹਿਸਾਬ ਨਾਲ। ਉਹ ਅਸੀਂ ਹਵਾ ਦੇ ਰੁੱਖ ਤਾਂ ਬਦਲ ਨਹੀਂ ਸਕਦੇ ਜਾਂ ਸੂਰਜ ਨੂੰ ਤਾਂ ਅਸੀਂ ਚੜ੍ਹਨੋਂ ਜਾਂ ਡੁੱਬਣੋਂ ਹਟਾ ਨਹੀਂ ਸਕਦੇ।
ਡਿਵਰਸਿਫਿਕੇਸ਼ਨ ਦੀ ਗੱਲ ਹੁੰਦੀ ਹੈ, ਇਸ ਤੋਂ ਪਹਿਲਾਂ ਪੰਜਾਬ ਦਾ ਡਿਵਰਸਿਫਿਕੇਸ਼ਨ ਰਿਹਾ ਹੈ। ਪੰਜਾਬ ਦੇ ਵੱਖ-ਵੱਖ ਫਸਲਾਂ ਹੁੰਦੀਆਂ ਰਹੀਆਂ, ਨਰਮਾ, ਕਪਾਹ, ਮੂੰਗੀ।
ਮੈਂ ਇਹੀ ਦੇਖੋ, ਅਸੀਂ ਜਿਹੜਾ ਕੇਂਦਰ ਸਰਕਾਰ ਨੂੰ ਇਹੀ ਲਿਖਿਆ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਵੀ ਇਹੀ ਡਰਾਫਟ ਦਿੱਤਾ ਹੈ ਕਿ ਜਿਵੇਂ ਝੋਨੇ ਨੂੰ ਐਮਐਸਪੀ ਮਿਲਦੀ ਹੈ, ਇਹਦੇ ਵਾਂਗੂ ਹੀ ਬਾਕੀ ਫਸਲਾਂ ਦੇ ਦਿਓ।
ਪਰ ਨਰਮਾ
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਹੁਣ ਉਹਨਾਂ ਨੂੰ ਕਾਂਗਰਸੀਆਂ ਨੂੰ ਪੜ੍ਹਨਾ ਨਹੀਂ ਆਉਂਦਾ, ਵਾਂਗੂ ਸ਼ਾਇਦ ਨਹੀਂ ਪੜ੍ਹ ਸਕਦੇ ਉਹ ਨਾ। ਉਹ ਕਹਿੰਦੇ ਲਓ ਝੋਨੇ ਤੋਂ ਐਮਐਸਪੀ ਹਟਾਉਣ ਬਾਰੇ ਕਹਿਤਾ। ਮੈਂ ਕਿਹਾ ਝੋਨੇ ਵਾਂਗ ਬਾਕੀਆਂ ਤੇ ਵੀ ਦੇ ਦਿਓ, ਜਿੰਨਾ ਗੈਪ ਹੋਊਗਾ ਉਹ ਅਸੀਂ ਪੇ ਕਰਨ ਨੂੰ ਤਿਆਰ ਹਾਂ। ਸੋ ਸਾਡੀ ਧਰਤੀ ਇੰਨੀ ਉਪਜਾਊ ਹੈ, ਜੋ ਮਰਜ਼ੀ ਬੀਜ ਲਓ, ਠੀਕ ਹੈ ਨਾ? ਅਸੀਂ ਉਪਜਾ ਲਾਂਗੇ, ਨਰਮਾ ਵੀ ਹੋ ਜਾਊਗਾ, ਮੱਕੀ ਹੋ ਜੂ, ਸੂਰਜਮੁਖੀ ਹੋ ਜੂ, ਸਾਰੀਆਂ ਫਸਲਾਂ ਹੋ ਜਾਂਦੀਆਂ ਨੇ। ਅਸੀਂ 200 ਬਿਲੀਅਨ ਡਾਲਰ ਦੀਆਂ ਦਾਲਾਂ ਕੋਲੰਬੀਆ ਤੋਂ ਅਸੀਂ ਉਧਰੋਂ ਇੰਪੋਰਟ ਕਰਦੇ ਹਾਂ, ਮੰਗਾਉਂਦੇ ਹਾਂ, ਤੇ ਸਾਨੂੰ ਦਿਓ ਨਾ ਦਾਲਾਂ ਬੀਜਣ ਦਾ ਮੌਕਾ। ਚੱਕੋ ਸਾਡੀਆਂ ਦਾਲਾਂ ਤੇ ਅਸੀਂ ਕੋਲੰਬੀਆ ਤੋਂ ਮੰਗਾਉਣਾ ਬੰਦ ਕਰਵਾ ਦਾਂਗੇ। ਪਹਿਲਾਂ ਨਹੀਂ ਕਣਕ ਆਉਂਦੀ ਹੁੰਦੀ ਸੀ ਅਮਰੀਕਾ ਤੋਂ, ਤੇ ਹਰੀ ਕ੍ਰਾਂਤੀ ਨਾਲ ਆਪਾਂ ਬੰਦ ਕਰਤੀ ਸੀ। ਸੋ ਕੁਛ ਜੇ ਉਹਨਾਂ ਦਾ ਇਹ ਹੋਵੇ ਨਾ ਸੈਂਟਰ ਦਾ ਪੰਜਾਬ ਪ੍ਰਤੀ, ਤਾਂ ਉਹ ਘੱਟੋ ਘੱਟ ਪੰਜਾਬ ਨੂੰ ਇਕੱਲੇ ਕਿਸਮਤ ਤੇ ਜਾਂ ਲਾਵਾਰਸ ਨਾ ਛੱਡੋ। ਪੰਜਾਬ ਨੂੰ, ਪੰਜਾਬ ਦੇ ਕਿਸਾਨ ਨੂੰ ਤੇ ਪੰਜਾਬ ਦੀ ਜਿਹੜੀ ਦੁਕਾਨਦਾਰੀ ਹੈ, ਵਪਾਰ ਹੈ, ਜਾਂ ਪੰਜਾਬ ਦਾ ਜਿਹੜਾ ਜਿਵੇਂ ਕਿ ਸਾਡੀ ਜੀਓਗ੍ਰਾਫਿਕਲ ਸਥਿਤੀ ਹੈ, ਇਧਰਲੇ ਪਾਸੇ ਸਾਡੇ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ, ਸੋ ਇਸ ਕਰਕੇ ਸਾਨੂੰ ਇਸ ਗੱਲ ਦੀ ਜਿਹੜੀ ਚਾਹੀਦੀ ਹੈ, ਗਰੰਟੀ ਚਾਹੀਦੀ ਹੈ ਕਿ ਅਸੀਂ ਆਪਦੇ ਹੀ ਨੌਜਵਾਨ ਮੁੰਡੇ ਫੌਜ 'ਚ ਭਰਤੀ ਕਰਦੇ ਹਾਂ, ਬਾਅਦ 'ਚ ਕੋਈ ਇੱਥੇ ਘਟਨਾ ਹੋ ਜੇ, ਸਾਨੂੰ ਕੇਂਦਰ ਤੋਂ ਫੌਜ ਲੈਣੀ ਪੈ ਜੇ, ਸਾਨੂੰ ਰੈਂਟ ਤੇ ਦਿੰਦੇ ਨੇ ਜੀ, ਉਹ ਕਿਰਾਇਆ ਦੇਣਾ ਪੈਂਦਾ ਸਾਨੂੰ ਉਹਨਾਂ ਦਾ। ਤੇ ਸਾਡੇ ਅਗਨੀਵੀਰ ਕਹਿ ਕੇ ਸਾਡੇ ਤਾਂ ਬੱਚਿਆਂ ਦੀਆਂ ਲਾਸ਼ਾਂ ਸੁੱਟ ਜਾਂਦੇ ਨੇ ਇਦਾਂ ਹੀ ਐਂਬੂਲੈਂਸ ਤੋਂ, ਪ੍ਰਾਈਵੇਟ ਚੋਂ ਕਰਕੇ। ਸੋ ਪੰਜਾਬ ਜਿਹੜਾ ਉਹ ਹਮੇਸ਼ਾ ਲੀਡਰ ਰਿਹਾ, ਲੀਡ ਕਰਦਾ ਰਿਹਾ ਹਰ ਇਨਕਲਾਬ ਨੂੰ। ਅੱਜ ਵੀ ਇੰਟਰਨੈਸ਼ਨਲ ਬਾਰਡਰ ਤੇ ਸਾਡੇ ਧੀਆਂ ਪੁੱਤ ਬੈਠੇ ਨੇ, ਜਿਹੜੇ ਉਹਨਾਂ ਦੀਆਂ ਛਾਤੀਆਂ ਜਿਹੜੀਆਂ ਨੇ ਉਹ ਉਡਾਈਆਂ ਹੋਈਆਂ ਨੇ। ਸੋ ਇਸ ਕਰਕੇ ਪੰਜਾਬ ਜਿਹੜਾ ਉਹ ਦੇਸ਼ ਦਾ ਸਭ ਤੋਂ ਖੁਸ਼ਹਾਲ ਸੂਬਾ ਬਣੂਗਾ, ਤਾਂ ਅਸੀਂ ਨੰਬਰ 1 ਬਣਾਂਗੇ, ਹੋਰ ਕੋਈ ਤਰੀਕਾ ਨਹੀਂ।
ਤੁਹਾਡੇ ਵੱਲੋਂ ਕੋਈ ਸਰਕਾਰ ਵੱਲੋਂ ਕੋਈ ਪਹਿਲ ਹੋਏਗੀ ਕੇਂਦਰ ਦੇ ਵਿੱਚ ਜਾ ਕੇ, ਜਿੱਦਾਂ ਤੁਸੀਂ ਬਦਲ ਦੀ ਗੱਲ ਕਰ ਰਹੇ ਹੋ, ਜਿਹੜੀਆਂ ਫਸਲ ਬਦਲ ਚ ਦਿੱਤੀਆਂ ਜਾਣਗੀਆਂ, ਉਹਨੂੰ ਲੈ ਕੇ, ਐਮਐਸਪੀ ਨੂੰ ਲੈ ਕੇ ਕੀ ਸਰਕਾਰ ਆਪਣੇ ਵੱਲੋਂ ਪਹਿਲ ਬੈਠਕ ਕਰੇ ਉਸ
ਬਿਲਕੁਲ ਬਿਲਕੁਲ ਕਰਾਂਗੇ ਜੀ। ਆ 3 ਤਰੀਕ ਤੋਂ ਸੈਸ਼ਨ ਚੱਲ ਰਿਹਾ, ਸਾਡੇ ਰਾਜ ਸਭਾ ਦੇ ਤੇ ਲੋਕ ਸਭਾ ਦੇ ਮੈਂਬਰ ਇਹ ਮਾਮਲਾ ਉੱਥੇ ਉਠਾਉਣਗੇ ਜੀ। Thank you.